ਮਾਣਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਮਾਣਯੋਗ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਆਈਪੀਐਸ ਮਾਣਯੋਗ ਡੀਏਜੀ ਸਰ ਸਤਜੰਦ ਸਿੰਘ ਆਈਪੀਐਸ ਤੇ ਮਾਣਯੋਗ ਐਸਐਸਪੀ ਬਟਾਲਾ ਸੋ ਇਹਨਾਂ ਕਾਸਿੰਗ ਦੀ ਜਿਸ਼ਾਨ ਹੈ ਤੇ ਇਸ ਦੇ ਵਿੱਚ ਬਟਾਲਾ ਪੁਲਿਸ ਵੱਲੋਂ ਜਿਹੜਾ ਕ੍ਰਾਈਮ ਦੇ ਅਗੇਂਸਟ ਇੱਕ ਬੜਾ ਸਖਤ ਸਟੈਂਡ ਲੈਂਦੇ ਹੋਏ ਜਿਹੜਾ ਆਰਗੇਨਾਈਜ਼ ਕ੍ਰਾਈਮ ਹੈ ਉਹਦੇ ਵਿੱਚ ਕੁਝ ਵਾਰਦਾਤਾਂ ਹੋਈਆਂ ਸੀਗੀਆਂ ਬਟਾਲਾ ਜ਼ਿਲ੍ਹਾ ਦੇ ਵਿੱਚ ਉਹਨਾਂ ਨੂੰ ਟ੍ਰੇਸ ਕਰਨ ਦੇ ਵਿੱਚ ਬਟਾਲਾ ਪੁਲਿਸ ਕਾਮਯਾਬ ਹੋਈ ਹੈ ਜਿਹਦੇ ਵਿੱਚ ਇੱਕ ਇੰਟਰ ਡਿਸਟ੍ਰਿਕਟ ਜਿਹੜਾ ਗਰੋ ਹੈ ਜਹੰਗ ਸੀਗਾ ਜਿਹੜਾ ਬਟਾਲਾ ਅੰਮ੍ਰਿਤਸਰ ਰੂਟਲ ਤੇ ਤਰਨਤਾਰਨ ਦੀ ਡਿਸਟ੍ਰਿਕਟ ਦੇ ਵਿੱਚ 스내ਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਸੀਗਾ ਜਿਹਦੇ ਵਿੱਚ ਇਹ ਸਪੈਸੀਫਿਕਲੀ Amazon ਤੇ Flipkart ਦੇ ਜਿਹੜੇ ਸਟੋਰਸ ਨੇ ਜਿਹੜੇ ਜਨਰਲ ਸਟੋਰਸ ਨੇ ਜਿੱਥੋਂ ਡਿਲੀਵਰੀ ਹੁੰਦੀਆਂ ਨੇ ਜਿਹੜੀਆਂ ਅਸੀਂ ਗੁੱਡਸ ਐਂਡ ਪ੍ਰੋਡਕਟਸ ਆਨਲਾਈਨ ਮੰਗਾਨੇ ਆ ਇਹ ਉਹਨਾਂ ਨੂੰ ਟਾਰਗੇਟ ਕਰਦੇ ਸੀਗੇ ਤੇ ਇਹ ਪੰਜ ਮੈਂਬਰੀ ਗਰੋ ਸੀਗਾ ਜਿਹੜਾ ਪਿਛਲੇ 6-7 ਮਹੀਨਿਆਂ ਤੋਂ ਸਰਗਰਮ ਸੀਗਾ ਡਿਫਰੈਂਟ ਡਿਫਰੈਂਟ ਇਹਨਾਂ ਨੇ ਵਾਰਦਾਤਾਂ ਕੀਤੀਆਂ ਇਹਨਾਂ ਦੀ FIR ਵੀ ਰਜਿਸਟਰ ਹੋਈਆਂ ਸੋ ਇਹਨਾਂ ਨੂੰ ਜਿਹੜੀ ਲਾਸਟ ਐਫਆਈਆਰ ਸਾਡੀ ਸਿਵਲ ਲਾਈਨ ਥਾਣੇ ਦੇ ਵਿੱਚ ਰਜਿਸਟਰ ਹੋਈ 24 ਮਾਰਚ ਨੂੰ ਤੇ ਇਸ ਤੋਂ ਬਾਅਦ ਸਾਰੀ ਸੰਜੀਦਗੀ ਦੇ ਨਾਲ ਸਾਰੇ ਮਸਲੇ ਨੂੰ ਲੈਂਦੇ ਹੋਏ ਡੀਐਸਪੀ ਸਿਟੀ ਸੰਜੀਪ ਜੀ ਦੀ ਦਿਸ਼ਾ ਨਿਰਦੇਸ਼ ਜੀ ਦੀ ਅਗਵਾਈ ਨਾਲ ਸਾਡੇ ਡੀਐਸਪੀ ਡੀ ਰਗੇਸ਼ ਕੱਕੜ ਜੀ ਸਾਡੀ ਸਿਗਨੈਰੀ ਟੀਮ ਸਾਰਿਆਂ ਨੇ ਇਹਨੂੰ ਐਜ਼ ਅ ਯੂਨਿਟ ਐਜ਼ ਅ ਟੀਮ ਇਹਨੂੰ ਟ੍ਰੇਸ ਕਰਦੇ ਹੋਏ ਇਹ ਜਿਹੜੇ ਇਹਦੇ ਵਿੱਚੋਂ ਚਾਰ ਦੋਸ਼ੀ ਨੇ ਉਹਨਾਂ ਨੂੰ ਅਸੀਂ ਅਰੈਸਟ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਇਹ ਚਾਰ ਦੋਸ਼ੀਆਂ ਦੇ ਨਾਮ ਜਸਵਿੰਦਰ ਸਿੰਘ ਪੁੱਤਰ ਦਲਜੀਤ ਸਿੰਘ ਵਾਸੀ ਕਾਲੇਕੇ ਥਾਣਾ ਖਲਛੀਆਂ ਅੰਮ੍ਰਿਤਸਰ ਵਿਧਿਆਤੀ ਆਕਾਸ਼ਦੀਪ ਸਿੰਘ ਪੁੱਤਰ ਜਸਵਿੰਦਰ ਸਿੰਘ ਵਾਸੀ ਦੋਲੋਂੰਗਲ ਥਾਣਾ ਬਿਆਸ ਅਰਸ਼ਦੀਪ ਸਿੰਘ ਪੁੱਤਰ ਜਸਵਿੰਦਰ ਸਿੰਘ ਦੋਲੋਂੰਗਲ ਥਾਣਾ ਬਿਆਸ ਤੇ ਸਨਮਦੀਪ ਸਿੰਘ ਪੁੱਤਰ ਪਵਨਦੀਪ ਸਿੰਘ ਵਾਸੀ ਦੋਲੋਂੰਗਲ ਥਾਣਾ ਬਿਆਸ ਇਹ ਚਾਰੋਂ ਦੋਸ਼ੀ ਜਿਹੜੇ ਨੇ ਅੰਮ੍ਰਿਤਸਰ ਵਿਧਿਆਤੀ ਦੇ ਸੀਗੇ ਇਹਨਾਂ ਦੇ ਵਿੱਚ ਇੱਕ ਦੋਸ਼ੀ ਜਿਹੜਾ ਹਜੇ ਸਾਡੀ ਗ੍ਰਿਫਤ ਤੋਂ ਬਾਹਰ ਹੈ ਭੱਜਿਆ ਹੋਇਆ ਉਹਨੂੰ ਵੀ ਅਸੀਂ ਨਾਮਿਨੇਟ ਕੀਤਾ ਹੋਇਆ ਜਲਦੀ ਗ੍ਰਿਫਤਾਰ ਕਰਾਂਗੇ ਉਹਦਾ ਨਾਮ ਹੈ ਲੱਭੀ ਸਿੰਘ ਉਰਫ लवली ਪੁੱਤਰ ਸ਼ਮ ਰੇਤ ਸਿੰਘ ਵਾਸੀ ਸਠਿਆਲਾ ਇਹ ਵੀ ਅਫਸਰ ਦਿਹਾਤੀ ਦਾ ਇੱਥੇ ਦੱਸਣਯੋਗ ਇਹ ਹੈ ਕਿ ਇਹਨਾਂ ਨੇ ਪਿਛਲੀ 6 ਵਰ੍ਹਦਾਂ ਤੋਂ ਇਹਨਾਂ ਨੇ ਅੰਜਾਮ ਦਿੱਤਾ ਸੀਗਾ ਜਿਹਦੇ ਵਿੱਚ ਮੁਕੱਦਮਾ ਨੰਬਰ 225 ਮਿਤੀ 2/24 ਜਿਹੜਾ ਕਿ ਥਾਣੇ ਜੜਿਆਲੇ ਦੇ ਵਿੱਚ ਦਰਜ ਹੋਇਆ ਸੀ ਜਿਹਦੇ ਵਿੱਚ ਇਹਨਾਂ ਨੇ 2 ਲੱਖ 70 ਹਜ਼ਾਰ ਦੀ ਕੂ ਕੀਤੀ ਸੀ ਮੁਕੱਦਮਾ ਨੰਬਰ 190 ਜਿਹੜਾ ਕਿ ਥਾਣਾ ਸਿਟੀ ਤਰੰਤ ਰੰਗ ਵਿੱਚ 16924 ਨੂੰ ਪਿਛਲੇ ਸਾਲ ਰਜਿਸਟਰ ਹੋਇਆ ਸੀ ਉਹਦੇ ਵਿੱਚ ਇਹਨਾਂ ਨੇ 28437 ਰੁਪਏ ਪਲੱਸ ਇੱਕ ਰੈਡਮੀ ਦਾ ਮੋਬਾਈਲ ਜਿਹੜਾ ਸੀਗਾ ਉਹਦੀ ਖੋਹ ਕੀਤੀ ਸੀਗੀ ਮੁਕੱਦਮਾ ਨੰਬਰ 244 244 1911 2024 ਥਾਣਾ ਬਿਆਸ ਦਾ ਫਿਰ ਤੋਂ ਇਹ ਦਰਜ ਹੋਇਆ ਜਿਹਦੇ ਵਿੱਚ ਇਹਨਾਂ ਨੇ 50000 ਦੀ ਜਿਹੜੀ ਖੋਹ ਕੀਤੀ ਸੀਗੀ ਇਸ ਤੋਂ ਬਾਅਦ ਇਹਨਾਂ ਨੇ ਤਿੰਨ ਮੁਕੱਦਮੇ ਜਿਹੜੇ ਤਿੰਨ ਵਾਰ ਦਾ ਤਾਂ ਸਾਡੇ ਸਿਵਲ ਲਾਈਨ ਥਾਣੇ ਵਿੱਚ ਕੀਤੀਆਂ ਜਿੱਥੇ ਇੱਕ ਮੁਕੱਦਮਾ ਨੰਬਰ 315 1012 2024 ਪਿਛਲੇ ਸਾਲ ਦਾ ਜਿਹਦੇ ਵਿੱਚ ਇਹਨਾਂ ਨੇ 1,36,000 ਰੁਪਇਆ 254 ਰੁਪਏ ਪਲੱਸ ਇੱਕ ਮੋਬਾਈਲ ਬੰਦ ਡੱਬਾ ਜਿਹੜਾ ਸਿੱਧਾ ਹੀ ਇਹਨਾਂ ਨੇ ਸਟੋਰ ਤੋਂ ਚੱਕ ਲਿਆ ਸੀਗਾ ਨਾਲ ਇਹਦੇ ਇਸ ਤੋਂ ਬਾਅਦ ਐਫ ਆਈ ਆਰ ਨੰਬਰ 73 ਜਿਹੜੀ ਐਸਐਲ 9325 ਨੂੰ ਰਜਿਸਟਰ ਹੋਈ ਸਿਵਲ ਲਾਈਨ ਥਾਣੇ ਦੇ ਵਿੱਚ ਇਹਦੇ ਵਿੱਚ ਇਹਨਾਂ ਨੇ 6 ਪਾਰਸਲ ਬੂਟਾਂ ਦੇ ਸ਼ੂਜ਼ ਦੇ ਪਾਰਸਲ ਜਿਹੜੇ ਉਹ ਇਹਨਾਂ ਨੇ ਉਤੋਂ ਖੋਹ ਕੀਤੀ ਨਾਲ ਲਿਪਸਟਿਕ ਅਤੇ ਬੈਗ ਦਾ ਲੇਡੀਜ਼ ਦਾ ਜਿਹੜਾ ਕਾਸਮੈਟਿਕਸ ਦਾ ਸਮਾਨ ਸੀਗਾ ਉਹਦੀ ਖੋਹੀ ਸੀਗੀ ਇਹਦੇ ਨਾਲ ਜਿਹੜੀ ਲਾਸਟ ਐਫ ਆਈ ਆਰ ਹੈ ਐਫ ਆਈ ਆਰ ਨੰਬਰ 85 ਜਿਹੜੀ 24 ਤਿੰਨ 25 ਨੂੰ ਰਜਿਸਟਰ ਹੋਈ ਹੈ ਸਿਵਲ ਲਾਈਨ ਥਾਣੇ ਦੇ ਵਿੱਚ ਉਹਦੇ ਵਿੱਚ ਇਹਨਾਂ ਨੂੰ ਦੋ ਮੋਬਾਈਲ ਫੋਨ Oppo ਤੇ Motorola ਦਾ ਜਿਹੜਾ ਮੋਬਾਈਲ ਫੋਨ ਉਹਦੀ ਖੋਹ ਕੀਤੀ ਸੀਗੀ ਕੁੱਲ 6 ਵਾਰਦਾਤਾਂ ਸੀ ਟ੍ਰੇਸਰਨ ਦੇ ਵਿੱਚ ਕਾਮਯਾਬ ਹੋਏ ਆ ਜਿਦੇ ਵਿੱਚ ਅੰਮ੍ਰਿਤਸਰ ਰੂਰਲ ਅਤੇ ਤਰਨਤਾਰਾ ਦੀ ਵਾਰਦਾਤ ਵੀ ਜਿਹੜੀ ਸ਼ਾਮਲ ਹੈ ਕੋਲ ਰਿਕਵਰੀ ਜਿਹੜੀ ਇਹਨਾਂ ਕੋਲੋਂ ਹੋਈ ਹੈ ਇਹਨਾਂ ਵਿਕਤੀਆਂ ਕੋਲੋਂ ਇਹਨਾਂ ਕੋਲੋਂ ਇੱਕ ਪਿਸਟਲ 32 ਬੋਰ ਸਮੇਤ ਦੋ ਜ਼ਿੰਦਾ ਰਹੂ ਇੱਕ ਇੱਕ ਟਾਇਰ ਪਿਸਟਲ ਜਿਹੜਾ ਹੈਗਾ ਨਾਲ ਰਿਕਵਰ ਹੋਇਆ ਜਿਹਨੂੰ ਇਹ ਵਾਰਦਾਤ ਦੇ ਵਿੱਚ ਨਾਲ ਯੂਜ਼ ਕਰਦੇ ਸੀਗੇ ਇਹਨਾਂ ਕੋਲੋਂ ਇੱਕ ਮੋਟਰਸਾਈਕਲ CD डिलक्स ਇੱਕ ਬੁਲੇਟ ਮੋਟਰਸਾਈਕਲ ਇੱਕ ਸਪਲੈਂਡਰ ਮੋਟਰਸਾਈਕਲ ਇਹ ਵੀ ਰਿਕਵਰ ਹੋਏ ਨੇ ਵਾਰਦਾਤ ਦੇ ਵਿੱਚ ਜਿਹੜੇ ਇਹਨਾਂ ਨੇ ਛੁੱਟੇ ਹੋਏ ਫੋਨ ਮੋਟਰੋਲਾ ਦੇ ਰੈਡਮੀ ਦੇ ਜਿਹੜੇ ਫੋਨ ਸੇ ਉਹ ਰਿਕਵਰ ਹੋਏ। ਇਹ ਕਿਸ ਤੋਂ ਬਰਾਮਦ ਹੋਇਆ? ਮਜਹਰ ਇਹਨੇ ਕੋ ਸਬਸਕ੍ਰਾਈਬ ਜਿਹੜਾ ਨਜਾਇਜ਼ ਪਿਸਤੌਲ ਹੈ ਜਿੱਤਿਆ ਇਹਨੇ ਬੰਦੇ ਕੋਲ ਕਿੱਥੋਂ ਆਇਆ? ਇਹ ਵਰ ਇੱਕ ਗਰੁੱਪਾਂ ਕੰਮ ਕਰਦੇ ਕਿਤੇ ਨਹੀਂ ਇਹਨਾਂ ਦਾ ਆਪਣਾ ਹੀ ਗਰੁੱਪ ਹੈ ਜੀ ਇਹ ਆਪਣਾ ਹੀ ਇਹਨਾਂ ਨੇ ਇਸ ਲੋਕੋ ਵਾਲਾ ਗਰੁੱਪ ਕ੍ਰੀਏਟ ਕੀਤਾ ਪੰਜ ਬੰਦੇ ਨੇ ਇਨਵੋਲ ਸੀਗੇ ਤੇ ਬਾਕੀ ਇਹਨਾਂ ਦੀ ਹੋਰ ਤਪੀ ਛਗੇ ਪਧਾਰੀਆਂ ਕਿ ਇਹਨਾਂ ਦੇ ਇੱਥੇ ਹੋਰ ਵੀ ਕੋਈ ਸਾਥੀ ਹੋਣਗੇ ਜਾਂ ਕਿਸੇ ਨੇ ਇਹਨਾਂ ਦਾ ਸਾਥ ਦਿੱਤਾ ਹੋਵੇਗਾ ਤੇ ਉਹਨੂੰ ਵੀ ਅਸੀਂ ਇਨਵੋਲ ਕਰਾਂਗੇ ਅਗਲੀ ਪਰ ਲਗਭਗ ਨਾਲ ਇਹ ਆਪਣਾ ਜਿਹੜਾ ਸਬੰਧ ਸਾਰੀ ਸਾਰੀ ਸਟ੍ਰੈਟਜੀ ਇਹਨਾਂ ਦੀ ਕੀ ਹੈ ਸਰ ਅਮਰ ਸਾਹਿਬ ਜਿਹੜੇ ਛੱਡ ਕੇ ਦੂਸਰੇ ਜਿਹੜੇ ਅੱਗੇ ਅਸੀਂ ਕਿਹਦਾ ਕੰਮ ਇਹ ਸਟ੍ਰੈਟਜੀ ਦੇ ਵਿੱਚ ਐਸਐਚ ਦੀ ਨੀ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹਨ ਜੰਡੇ ਵਾਲੇ ਵੀ ਵਾਰਦਾਤਾਂ ਕੀਤੀਆਂ ਬਿਆਸ ਵੀ ਕੀਤੀ ਤੇ ਤਰਨ ਤਰਨ ਵੀ ਕੀਤੀ ਬਾਦ ਸਿਟੀ ਆਪਣਾ ਨਾਲ ਹੀ ਨਾਲ ਲੱਗਦਾ ਜਿਹੜਾ ਰਾਤ ਦੇ ਸਮੇਂ ਇਹ ਵਾਰਦਾਤ ਕਰਦੇ ਸੀਗੇ ਇੱਕ ਵਾਰੀ ਵਾਰਦਾਤ ਹੋ ਗਈ ਦੂਜੀ ਵਾਰ ਫਿਰ ਕਰਜ ਹੌਸਲਾ ਵਧ ਗਿਆ ਪਰ ਸਾਡੀ ਪੁਲਿਸ ਜਿਹੜੀ ਹੈ ਇਹਨਾਂ ਦੇ ਅਗਲਾ ਲਗਾਤਾਰ ਇਹਨਾਂ ਦੇ ਪਿੱਛੇ ਲੱਗੀ ਹੋਈ ਸੀ ਜਿਹੜਾ ਅਸਲਾ ਰਿਕਵਰ ਹੋਇਆ ਜੀ ਜਿਹੜਾ ਲੱਗਾ ਉਹ ਲੈ ਗਿਆ ਹੈ ਜੀ ਅਸਲਾ ਰਿਕਵਰ ਜਿਹੜਾ ਹੋਇਆ ਹਰੀ ਉਹਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਜਲਦੀ ਜਦੋਂ ਸਾਨੂੰ ਲੀਡ ਮਿਲੇਗੀ ਅਸੀਂ ਤਾਂ ਮੋਰ ਦੇ ਬਾਰੇ ਡਿਟੇਲ ਦੱਸਾਂਗੇ ਹਾਂਜੀ

ਗ੍ਰਫਤਾਰੀ ਤੇਜੀ ਸਿਟੀ ਸਿਵਲ ਲਾਈਨ ਪੁਲਿਸ ਸਟੇਸ਼ਨ ਵਾਲਿਆਂ ਨੇ ਕੀਤੀ ਹੈ ਜਦੋਂ ਇਹਨਾਂ ਨੂੰ ਫੜਿਆ ਗਿਆ ਜੀ ਕਰਦੇ